ਸਿੱਧੂ ਮੂਸੇਵਾਲੇ ਦਾ ਜਦ ਕਤਲ ਹੋਇਆ ਸੀ, ਉਸ ਦੇ ਨਾਲ ਗੱਡੀ 'ਚ ਬੈਠੇ ਉਸਦੇ ਹੀ ਯਾਰ ਦੋਸਤ ਮਿੱਤਰਾਂ ਨੇ ਗਵਾਹੀ ਦੇਣ ਵਾਸਤੇ ਇਨਕਾਰ ਕਰ ਦਿੱਤਾ ਹੈ। ਉਹ ਗਵਾਹੀ ਦੇਣ ਨਹੀਂ ਪਹੁੰਚੇ ਨੇ। ਦੱਸ ਦਿੰਦੇ ਹਾਂ ਕਿ ਪੰਜਾਬ ਦੇ ਮਾਨਸਾ ਜ਼ਿਲ੍ਹੇ ਵਿੱਚ ਪੰਜਾਬੀ ਗਾਇਕ ਸ਼ੁਭਦੀਪ ਸਿੰਘ ਸਿੱਧੂ ਉਰਫ ਸਿੱਧੂ ਮੂਸੇਵਾਲਾ ਦੇ ਕਤਲ ਕੇਸ ਦਾ ਮੁੱਖ ਗਵਾਹ ਸ਼ੁੱਕਰਵਾਰ ਨੂੰ ਗਵਾਹੀ ਦੇਣ ਲਈ ਅਦਾਲਤ ਵਿੱਚ ਨਹੀਂ ਪਹੁੰਚਿਆ। ਇਹ ਦੂਜੀ ਵਾਰ ਹੈ ਕਿ ਘਟਨਾ ਤੋਂ ਬਾਅਦ ਸਿੱਧੂ ਦੀ ਕਾਰ 'ਚ ਬੈਠੇ ਦੋਵੇਂ ਦੋਸਤ ਗਵਾਹੀ ਦੇਣ ਨਹੀਂ ਆਏ। ਅਦਾਲਤ ਨੇ ਦੋਵਾਂ ਦੇ ਬਿਆਨ ਕਲਮਬੰਦ ਕਰਨ ਦੀ ਤਰੀਕ ਕੱਲ੍ਹ ਯਾਨੀ ਸ਼ੁੱਕਰਵਾਰ ਰੱਖੀ ਸੀ। ਕਤਲ ਦੇ ਸਮੇਂ ਗੁਰਵਿੰਦਰ ਸਿੰਘ ਅਤੇ ਗੁਰਪ੍ਰੀਤ ਸਿੰਘ ਸਿੱਧੂ ਦੀ ਕਾਰ ਵਿੱਚ ਬੈਠੇ ਸਨ, ਇਸ ਲਈ ਉਹਨਾਂ ਨੂੰ ਮੁੱਖ ਗਵਾਹ ਬਣਾਇਆ ਗਿਆ। ਦੋਵਾਂ ਨੇ ਨਿੱਜੀ ਕਾਰਨਾਂ ਦਾ ਹਵਾਲਾ ਦਿੰਦੇ ਹੋਏ ਅਦਾਲਤ 'ਚ ਛੂਟ ਦੀ ਮੰਗ ਕੀਤੀ ਹੈ। ਇਹ ਘਟਨਾ ਮਾਨਸਾ ਦੇ ਪਿੰਡ ਜਵਾਹਰਕੇ ਦੀ ਹੈ। ਗੁਰਵਿੰਦਰ ਸਿੰਘ ਗੁਰਪ੍ਰੀਤ ਨੂੰ ਵੀ ਗੋਲੀਆਂ ਲੱਗੀਆਂ ਸੀ। 29 ਮਈ 2022 ਦੀ ਸ਼ਾਮ ਨੂੰ ਮਾਨਸਾ ਦੇ ਪਿੰਡ ਜਵਾਹਰਕੇ ਵਿੱਚ ਮੂਸੇਵਾਲਾ ਨੂੰ 6 ਸ਼ੂਟਰਾਂ ਨੇ ਗੋਲੀ ਮਾਰ ਦਿੱਤੀ ਸੀ। ਮੂਸੇਵਾਲਾ ਉਦੋਂ 28 ਸਾਲ ਦਾ ਸੀ। ਇਸ ਕਤਲ ਦੀ ਜ਼ਿੰਮੇਵਾਰੀ ਬਦਨਾਮ ਗੈਂਗਸਟਰ ਲਾਰੈਂਸ ਗੈਂਗ ਨੇ ਲਈ ਹੈ। ਕੈਨੇਡਾ ਬੈਠੇ ਗੈਂਗਸਟਰ ਗੋਲਡੀ ਬਰਾੜ ਨੇ ਇਸ ਸਾਰੀ ਸਾਜ਼ਿਸ਼ ਨੂੰ ਅੰਜਾਮ ਦਿੱਤਾ, ਜਿਸ 'ਚ ਲਾਰੈਂਸ ਦੇ ਭਰਾ ਅਨਮੋਲ ਅਤੇ ਭਤੀਜੇ ਸਚਿਨ ਥਾਪਨ ਵੀ ਸ਼ਾਮਲ ਹਨ। ਪੁਲਿਸ ਨੇ ਇਸ ਮਾਮਲੇ ਵਿੱਚ 35 ਮੁਲਜ਼ਮਾਂ ਨੂੰ ਨਾਮਜ਼ਦ ਕੀਤਾ ਹੈ। ਇਹਨਾਂ ਵਿੱਚੋਂ 4 ਦੀ ਮੌਤ ਹੋ ਚੁੱਕੀ ਹੈ। ਕਤਲ ਤੋਂ ਬਾਅਦ ਹੀ ਮਾਪੇ ਆਪਣੇ ਪੁੱਤਰ ਨੂੰ ਇਨਸਾਫ ਦਿਵਾਉਣ ਲਈ ਸੰਘਰਸ਼ ਕਰ ਰਹੇ ਹਨ। ਦੱਸ ਦਈਏ ਕਿ ਸ਼ੁਭਦੀਪ ਦੀ ਜਿਹਦੇ Punjab ਦਾ ਮਸ਼ਹੂਰ ਸਿੰਗਰ ਸੀਗਾ, 28 ਸਾਲ ਦੇ ਜਵਾਨ ਗੱਭਰੂ ਨੂੰ ਗੋਲੀਆਂ ਮਾਰ ਕੇ ਦਿਨ ਦਿਹਾੜੇ ਉਸਦੀ ਕਾਲੀ ਕਾਰ ਦੇ ਵਿੱਚ ਗੋਲੀਆਂ ਮਾਰ ਕੇ ਜਿਹੜਾ ਕਤਲ ਕਰ ਦਿੱਤਾ ਗਿਆ ਸੀ। ਇਸ ਦੀ ਕਤਲ ਕਾਂਡ ਜਿਹੜਾ ਹਜੇ ਤੱਕ ਉਹ ਅਣਸੁਲਝੀ ਹੈ, ਕੜੀ ਸੁਲਝੀ ਨਹੀਂ ਹੈ ਕਿ ਕਤਲ ਕਿਸ ਵਜੋਂ ਕੀਤਾ ਗਿਆ ਸੀ, ਉਸ ਦੇ ਨਾਲ ਕਿਸ ਗੱਲ ਦੀ ਦੁਸ਼ਮਣੀ ਜਿਹੜੀ ਸ਼ੁਭਦੀਪ ਸਿੰਘ ਸਿੱਧੂ ਤੋਂ ਕੱਢੀ ਗਈ ਸੀ, ਉਰਫ Punjab ਦਾ ਬੱਚਾ ਬੱਚਾ ਉਸ ਨੂੰ ਸਿੱਧੂ ਮੂਸੇਵਾਲੇ ਦੇ ਨਾਮ ਤੋਂ ਜਾਣਦਾ ਹੈ। ਉਸ ਦੇ ਵਿੱਚ ਜਿਹੜੇ ਨਾਲ ਉਸਦੇ ਕਾਰ ਦੇ ਵਿੱਚ ਦੋ ਦੋਸਤ ਬੈਠੇ ਸਨ, ਉਹ ਕੱਲ੍ਹ ਫੇਰ ਅਦਾਲਤ ਦੇ ਵਿੱਚ ਗਵਾਹੀ ਭਰਨ ਨਹੀਂ ਆਏ ਨੇ। ਉਹਨਾਂ ਨੇ ਕਿਸੇ ਗੱਲ ਦਾ ਬਹਾਨਾ ਲਗਾ ਕੇ ਅਦਾਲਤ ਤੋਂ ਛੂਟ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਸ਼ੁਭਦੀਪ ਨਾਲ ਜਿਹੜੇ ਦੋ ਦੋਸਤ ਉਸ ਟਾਈਮ, ਜਿਸ ਟਾਈਮ ਗੋਲੀਆਂ ਚੱਲੀਆਂ ਨੇ ਸ਼ਾਮ ਨੂੰ, ਉਸ ਟਾਈਮ ਮੌਜੂਦ ਸੀ, ਉਹਨਾਂ ਨੂੰ ਵੀ ਇਸ ਘਟਨਾ ਦੇ ਵਿੱਚ ਜਿਹੜਾ ਗੋਲੀਆਂ ਲੱਗੀਆਂ ਸੀਗੀਆਂ, ਪਰ ਉਹਨਾਂ ਦੀ ਜਾਨ ਦੀ ਜਿਹੜੀ ਰਾਖੀ ਰਹਿ ਗਈ ਸੀ। ਬਟ ਸ਼ੁਭਦੀਪ ਸਿੰਘ ਸਿੱਧੂ ਦੇ ਜ਼ਿਆਦਾ ਗੋਲੀਆਂ ਲੱਗਣ ਕਾਰਨ ਉਸ ਦੀ ਮੌਤ ਹੋ ਗਈ ਸੀ। 29 ਮਈ 2022 ਨੂੰ ਇਹ ਘਟਨਾ ਮਾਨਸਾ ਦੇ ਇੱਕ ਪਿੰਡ ਦੇ ਵਿੱਚ ਵਾਪਰੀ ਸੀ, ਜਦੋਂ ਆਪਣੇ ਦੋਸਤਾਂ ਦੇ ਨਾਲ ਸ਼ਾਮ ਨੂੰ ਆਪਣੀ ਗੱਡੀ ਦੇ ਵਿੱਚ ਬਿਨਾਂ ਆਪਣੇ ਬਾਡੀਗਾਰਡ ਤੇ ਉਹਨਾਂ ਦੀ ਗੱਡੀ ਸੀ ਜਿਹੜੀ ਉਹ ਵੀ ਜਿਹੜੀ ਉਹਨਾਂ ਦੀ ਗੱਡੀ ਸੀ ਉਹ ਵੀ ਗਨ ਪ੍ਰੂਫ ਨਹੀਂ ਸੀਗੀ, ਤਾਂ ਉਹਨਾਂ ਦੀ ਗੋਲੀਆਂ ਲੱਗਣ ਕਾਰਨ ਦਿਨ ਦਿਹਾੜੇ Punjab ਦੇ ਮਸ਼ਹੂਰ ਸਿੰਗਰ ਦਾ ਜਿਹੜਾ ਕਤਲ ਕਰ ਦਿੱਤਾ ਸੀ। ਤਾਂ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਕਤਲ ਕੇਸ ਦੇ ਵਿੱਚ ਇੱਕ ਨਵਾਂ ਮੋੜ ਆਇਆ ਹੈ ਕਿ ਉਸਦੇ ਹੀ ਜਿਹੜੇ ਕੇਸ ਦੇ ਮੁੱਖ ਗਵਾਹ ਨੇ ਉਹ ਅਦਾਲਤ ਦੇ ਵਿੱਚ ਆਪਣੀ ਗਵਾਹੀ ਦੇਣ ਲਈ ਨਹੀਂ ਪਹੁੰਚੇ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਹੁਣ ਦਿਓ ਇਜਾਜ਼ਤ, ਧੰਨਵਾਦ।